ਅਫਸਰ ਆਏ ਨੇ, ਅਫਸਰ ਮੀਟਿੰਗ ਲਈ ਬਾਪੂ, ਮੀਟਿੰਗ ਲਈ ਆਏ ਨੇ ਡੀਆਈ ਸਾਹਿਬ।
ਨਹੀਂ ਜਾਣਦੇ, ਨਹੀਂ ਜਾਣਦੇ।
ਜਸਵੀਰ, ਇੱਧਰ ਨੂੰ ਆ ਜਾ। ਇੱਧਰ ਇੱਧਰ ਇੱਧਰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੋਰਚੇ ਦੀਆਂ ਤਸਵੀਰਾਂ, ਜਿੱਥੇ ਕਿਸਾਨਾਂ ਨੇ ਐਸਐਸਪੀ ਆ ਜਿਹੜਾ ਮੋਰਚੇ ਦੇ ਵਿੱਚ ਉਹ ਨਹੀਂ ਆਉਣ ਦਿੱਤਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਕਿਸਾਨਾਂ ਨੇ ਇੱਥੇ ਆਏ ਸੀ ਐਸਐਸਪੀ, ਪਰ ਕਿਸਾਨਾਂ ਨੇ ਇੱਥੋਂ ਉਹਨਾਂ ਨੂੰ ਬੇਰੰਗ ਮੋੜ ਦਿੱਤਾ। ਤਸਵੀਰਾਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ। ਤਾਂ ਕਿਸਾਨਾਂ ਨੂੰ ਜਿਹੜਾ ਪੁਲਿਸ ਨੂੰ ਅੰਦਰ ਨਹੀਂ ਵੜਨ ਦਿੱਤਾ, ਤਾਂ ਵਿਰੋਧ ਕੀਤਾ ਗਿਆ ਐਸਐਸਪੀ ਦਾ। ਤਾਂ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਇੱਥੇ ਐਂਟਰੀ। ਬਾਬਾ, ਕਿਵੇਂ ਲੱਗਦਾ ਸੀਗਾ ਇਹ?
ਮੁਰਦਾਬਾਦ ਪੁਲਿਸ ਪ੍ਰਸ਼ਾਸਨ, ਮੁਰਦਾਬਾਦ, ਮੁਰਦਾਬਾਦ।
ਸਾਡੇ ਆਗੂ ਨੂੰ ਰਾਤ ਚੁੱਕ ਕੇ ਲੈ ਗਏ, ਹੁਣ ਹੁਣ ਫੇਰ ਮੋਰਚੇ ਵਿੱਚ ਆਣ ਕੇ ਸਾਡੀਆਂ ਸੂਹਾਂ ਲੈਂਦੇ ਫਿਰਦੇ ਨੇ। ਤੇ ਪਰ ਹੁਣ ਕਿਸਾਨ ਉਹ ਗਲਤੀ ਨਹੀਂ ਕਰਨਗੇ ਜਿਹੜੀ ਪਹਿਲਾਂ ਕੀਤੀ ਆ। ਹੁਣ ਸਾਡਾ ਪੁਲਿਸ ਆਈ ਸੀ, ਪੁਲਿਸ ਪੁਲਿਸ ਵਾਲੇ ਅੱਗੇ ਚੱਕ ਕੇ ਲੈ ਜੀ, ਹੁਣ ਨਹੀਂ ਚੁੱਕਣ ਦੇਵਾਂਗੇ।
ਇਹ ਪੁਲਿਸ ਆਈ ਸੀਗੀ, ਪੁਲਿਸ ਚੱਕਣ ਆਈ ਸਾਡੇ ਬੰਦੇ ਨੂੰ ਚੱਕਣ ਆਈ
ਆ ਪੁਲਿਸ ਬਾਈ ਆਈ ਸੀ, ਇਹਨੂੰ ਮੋੜਤਾ।
ਇਹ ਮੋਰਚੇ ਦੇ ਵੇਖਣ ਆਈ ਕਿ ਕਿਸਾਨ ਜਿਉਂਦੇ ਕਿ ਮਰ ਗਏ ਆ। ਸਾਡੇ ਪਹਿਲੇ ਆਗੂ ਨੂੰ ਚੱਕ ਕੇ ਲੈ ਗਏ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ। ਉਹਨਾਂ ਨੂੰ ਰਿਹਾ ਕਰੋ ਪਹਿਲੇ, ਫਿਰ ਇੱਥੇ ਪੁਲਿਸ ਨੂੰ ਵੜ ਦਾਂਗੇ। ਓਨਾ ਚਿਰ ਪੁਲਿਸ ਨੂੰ ਨਹੀਂ ਆਪਾਂ ਵੜਨ ਦੇਵਾਂਗੇ। ਕੋਈ ਮੀਟਿੰਗ ਨਹੀਂ ਹੋਵੇਗੀ ਜਿੰਨਾ ਚਿਰ ਸਾਡੇ ਆਗੂ ਇੱਥੋਂ ਨਹੀਂ ਲਿਆਉਣਗੇ ਮੋਰਚੇ ਵਿੱਚ।
ਆ ਕੇ ਜਿਹੜੀ ਮੀਟਿੰਗਾਂ ਥੋੜੋ ਕਰੇਗੀ, ਇੱਕ ਦੋ ਬੰਦੇ ਹੁਣ ਸਾਡੇ ਆਗੂਆਂ ਨਾਲ ਮੀਟਿੰਗ ਕਰਨ, ਇੰਨੀ ਪੁਲਿਸ ਅਸੀਂ ਨਹੀਂ ਵੜਨ ਦੇਵਾਂਗੇ ਆਪਦੇ। ਹਾਂ।
ਬਾਬਾ ਜੀ, ਪ- ਪੁਲਿਸ ਦੇ ਜਿਹੜੇ ਅਫਸਰ ਕਹਿੰਦੇ ਮੀਟਿੰਗ ਕਰਨ ਆ ਰਹੇ ਸੀਗੇ।
ਨਹੀਂ, ਮੀਟਿੰਗ ਨਹੀਂ ਹੈਗੇ, ਤਾਂ ਉਹ ਫਿਰ ਗੜਥਲੀਆਂ ਪਾਉਂਦੇ ਵੀ ਆ ਇਹਨਾਂ ਦੇ ਦਹਿਸ਼ਤ ਪਾ ਦਈਏ ਰਾਤ ਨੂੰ ਆ ਕੇ।
ਹਾਂ, ਠੀਕ ਹੈ।
ਅੱਗੇ ਚੁੱਕ ਕੇ ਲੈ ਕੇ ਡੱਲੇਵਾਲ ਨੂੰ, ਹੁਣ ਇਹਨਾਂ ਦੀ ਕਾਹਦੀ ਮੀਟਿੰਗ ਆ?
ਹਾਂਜੀ,
ਉਹ ਇਹਨਾਂ ਦੀ ਕਾਹਦੀ ਮੀਟਿੰਗ ਆ ਸਾਡੇ ਨਾਲ?
ਹਾਂ,
ਅੱਗੇ ਡੱਲੇਵਾਲ ਨੂੰ ਜਿੱਦਾਂ ਚੁੱਕਣਾ ਤੇ ਦਿਨੇ ਚੁੱਕਣ ਆਉਂਦੇ, ਹੁਣ ਗਿਆ ਕਿਉਂ ਨਹੀਂ ਆਨੂੰ, ਭੱਜੇ ਕਿੱਦਾਂ ਆਨੂੰ ਹੁਣ?
ਹਾਂ,
ਆਹੋ, ਬਾਰਾਂ ਇੱਕ ਵਜੇ ਲੱਗੇ।
ਆਉਣ ਵਾਲੇ ਸਿੱਧੀ ਭਗਵੰਤ ਮਾਨ ਨੂੰ ਵਾਰਨਿੰਗ ਆ ਸਾਡੀ, ਜਿਉਣਾ ਆਪ ਆਵੇ ਮੀਟਿੰਗ ਕਰੇ,
ਹਾਂ,
ਆਪ ਆਵੇ ਇੱਥੇ, ਅਸੀਂ ਨਹੀਂ ਵੜਨ ਦੇਣੀ ਪੁਲਿਸ ਕੁਛ ਵੀ ਆ।
ਨਹੀਂ ਅਸੀਂ ਇਹ ਨਾ ਸਮਝੇ ਵੀ ਅਸੀਂ ਕਿਸਾਨ ਇਕੱਲੇ ਆ।
ਨਹੀਂ, ਹੁਣ ਇਹ ਮੀਟਿੰਗ ਕਰਨ ਆਏ ਕਿ ਚੱਕਣ ਆਏ?
ਇਹ ਤਾਂ ਚੱਕੋ ਚੱਕਣ ਆਏ ਆ।
ਕੋਈ ਮੀਟਿੰਗ ਨਹੀਂ, ਚੱਕਣ ਆਇਆ ਭਾਂਡੇ ਨਾਲ।
ਇੱਕ ਇੱਕ ਨਾਲ ਗੱਲ ਕਰੋ। ਅੱਛਾ,
ਇਹ ਸੀਆਈਡੀ ਲੈਣ ਆਏ ਆ, ਇਹ ਸੀਆਈਡੀ ਲੈਣ ਆਏ ਆ ਕਿ ਕਿਸਾਨ ਮੋਰਚਾ ਹੁਣ ਕਿਸ ਤਰ੍ਹਾਂ ਵਾ। ਅੱਗੇ ਜੋ ਗਲਤੀ ਕੀਤੀ ਆ ਉਹ ਹੁਣ ਅਸੀਂ ਗਲਤੀ ਨਹੀਂ ਕਰਾਂਗੇ। ਅੱਗੇ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਨੂੰ ਡੱਲੇਵਾਲ ਨੂੰ ਅੱਧੀ ਰਾਤ ਨੂੰ ਚੁੱਕ ਕੇ ਲੈ ਗਏ ਨੇ। ਉਹ ਜਾਂ ਤੇ ਪਹਿਲੇ ਉਹਨਾਂ ਨੂੰ ਰਿਹਾ ਰਿਹਾ ਕਰਨ ਤਾਂ ਫਿਰ ਸਾਡੇ ਨਾਲ ਗੱਲ ਕਰਨ।
ਹੂੰ ਨਹੀਂ, ਹੁਣ ਤੁਹਾਡਾ ਮੰਨਣਾ ਕਿ ਚੱਕਣ ਆਏ ਆ?
ਹਾਂ, ਚੱਕਣ ਆਏ ਆ, ਕੋਈ
ਚੱਕਣ ਆਇਆ
ਇਹ ਚੱਕਣ ਆਏ
ਮੀਟਿੰਗ ਨਹੀਂ, ਚੱਕਣ ਆਏ ਆ
ਬਈ, ਚੱਕਣ ਆਇਆ।
ਸਾਡਾ ਜੋ
ਇਹ।
ਹਾਂ,
ਜਮਾ ਅਸੀਂ ਨਹੀਂ ਤੇ ਪਹਿਲਾਂ ਉੱਥੇ ਮੀਟਿੰਗਾਂ ਕਰਦੇ ਰਹੇ ਸੀ, ਐ ਮੀਟਿੰਗ ਕਰਨੇ, ਗੱਲਾਂ ਕਰਦੇ ਰਹੇ। ਰਾਤ ਨੂੰ ਆ ਕੇ ਰਾਤ ਨੂੰ ਚੱਕ ਕੇ ਲੈ ਗਏ ਇਹ।
ਹੂੰ
ਅਸੀਂ ਜਮਾਂ ਨਹੀਂ ਭੇਜਣਾ ਪੁਲਿਸ ਪ੍ਰਸ਼ਾਸਨ ਤੇ ਡੀਜੀਆਈ ਕੋਈ ਆ ਜਾਏ, ਜੇ ਕੋਈ ਇਹਨਾਂ ਨੇ ਮੀਟਿੰਗ ਕਰਨੀ ਸਾਡੇ ਅਫਸਰਾਂ ਉਹਨਾਂ ਨੂੰ ਸੱਦਣਾ,
ਹੂੰ ਹੂੰ
ਸਾਡੇ ਆਗੂਆਂ ਨੂੰ ਸੱਦਣ, ਦੋ ਬੰਦੇ ਇਹ ਆ
ਆਗੂ ਨੂੰ ਬਾਹਰ ਸੱਦ ਕੇ ਮੀਟਿੰਗ ਕਰਨ।
ਤੁਹਾਨੂੰ ਆਗੂਆਂ ਨੇ ਨਹੀਂ ਕਿਹਾ ਸੀਗਾ ਕਿ ਅੱਗੇ ਆਉਣ ਦਿਓ ਜਾਂ ਕੁਝ?
ਜਾਣ, ਦੋ ਸਾਡੇ। ਨਾ, ਅਸੀਂ
ਨਹੀਂ, ਕਿਸੇ ਨੇ ਨਹੀਂ ਆਖਿਆ, ਕਿਸੇ
ਕੋਈ ਵੀ?
ਨਹੀਂ, ਅਸੀਂ ਜਾ- ਉਹਨਾਂ ਨੇ ਕਿਹਾ ਵੀ ਨਹੀਂ ਜਾਣ ਦੇਣਾ, ਕਿਸੇ ਨੂੰ ਨਹੀਂ ਜਾਣ ਦੇਣਾ।
ਨੇ ਆਖਿਆ ਨਹੀਂ ਜਾਣ ਦੇਣਾ।
ਸਾਡੀ ਸਾਡੇ ਆਗੂਆਂ ਨੇ ਇਹੋ ਕਿਹਾ ਕਿ ਅਸੀਂ ਹੁਣ ਆਪਣੀ ਰਾਖੀ ਆਪਣੇ
ਇਹ ਇੱਥੋਂ ਇਹ ਤੋਂ ਨਾਲ ਹੀ ਹੈ, ਮੈਂ ਸੌ ਮੀਟਰ ਤੋਂ ਡੱਲੇਵਾਲ ਸਾਹਿਬ ਨੂੰ ਰਾਤ ਨੂੰ ਚੁੱਕ ਕੇ ਲੈ ਕੇ ਆਏ ਇੱਥੋਂ ਨਾਲ।
ਹਾਂ, ਨਾ ਨਾ, ਆਵੇ ਇੱਥੋਂ ਨੇੜੋਂ
ਨਾਲ ਸਾਰੇ ਇੱਥੋਂ ਸੌ ਮੀਟਰ ਦੇ, ਸੌ ਮੀਟਰ ਦੇ।
ਅੱਛਾ, ਇਸ ਪਾਸੇ। ਹਾਂ, ਇੱਥੇ ਚੁੱਕਿਆ ਰਾਤ ਨੂੰ।
ਇੱਧਰੋਂ ਸੀ, ਰਾਤ ਨੂੰ, ਰਾਤ ਨੂੰ ਚੱਕਿਆ।
ਹਾਂਜੀ ਹਾਂਜੀ, ਰਾਤ ਨੂੰ
ਅੱਛਾ, ਉਦੋਂ ਰਾਤ ਨੂੰ ਵੀ ਇਦਾਂ ਹੀ ਆਇਆ ਚੜ ਕੇ?
ਏਦਾਂ ਹੀ ਆਏ ਚੜ ਕੇ, ਦੋ ਢਾਈ ਸੌ ਬੰਦਾ ਆਇਆ ਚੜ ਕੇ, ਚੁੱਪ
ਆਈ ਆਈ ਆਏ ਆ ਇੱਥੋਂ ਢਾਈ ਸੌ ਬੰਦਾ ਚੜ ਕੇ ਆਇਆ।
ਅੱਛਾ, ਜਿਵੇਂ ਹੁਣ ਆਈ ਪੁਲਿਸ।
ਹਾਂ,
ਜਿਵੇਂ ਹੁਣ ਆਈ ਹੈ ਇਸੇ ਤਰ੍ਹਾਂ ਹੀ ਆਈ ਸੀ।
ਅੱਛਾ, ਉਦੋਂ ਵੀ ਇਸੇ ਤਰੀਕੇ ਨਾਲ?
ਹੁਣ ਵੀ ਫਿਰ
ਜੇ ਜਾਗਦੇ ਹੁੰਦੇ ਫੇਰ?
ਫਿਰ ਜਾਗਦੇ ਹੁੰਦੇ ਫਿਰ ਆਹੀ ਕੁਛ ਹੋਣਾ ਸੀ, ਫਿਰ ਅਸੀਂ ਨਹੀਂ ਲਿਜਾਣ ਦਿੰਦੇ ਸੀ, ਕੁਛ ਹੋ ਜਾਂਦਾ ਭਲਾ।
ਅਸੀਂ ਆਹ ਕੋ ਫਿਰ ਨਹੀਂ ਜਾਣ ਦਿੰਦੇ, ਕੁਛ ਹੋ ਜਾਂਦਾ।
ਅੱਛਾ, ਜੇ ਤੁਸੀਂ ਜਾਗਦੇ ਹੁੰਦੇ ਵੀ ਇਹ ਕਾਰਵਾਈ ਨਹੀਂ ਪੈਣ ਦੇਣੀ।
ਨਹੀਂ ਪੈਣ ਦਿੰਦੇ, ਹੁਣ ਨਹੀਂ ਪੈਣ ਦੇ।
ਨਹੀਂ ਨਹੀਂ ਪੈਣੀ ਸੀ, ਨਹੀਂ ਪੈਣੀ
ਤੂੰ ਅੱਗੇ ਅਸੀਂ ਜਮਾਂ ਉਹ ਨਹੀਂ ਪੈਣ ਦੇ, ਪਰ ਰਾਤ ਨੂੰ ਵੀ ਆ ਜਾਣ ਨਾ ਝਿਜਕੇ ਅਸੀਂ।
ਨਾ ਇਹਨਾਂ ਤੇ ਧੀਏ ਪੁਲਿਸ ਪ੍ਰਸ਼ਾਸਨ ਦੇ ਅਸੀਂ ਕੋਈ ਵੀ ਆ ਜੇ।
ਅੱਛਾ ਅੱਛਾ, ਉਧਰ ਰਾਤ ਨੂੰ ਵੀ।
ਹਾਂਜੀ।
ਤਾਂ ਇੱਥੇ ਜਿਹੜੇ ਐਸਐਸਪੀ ਆਏ ਸੀਗੇ ਮੀਟਿੰਗ ਕਰਨ ਵਾਸਤੇ ਕਿਸਾਨਾਂ ਵੱਲੋਂ, ਉਹਨਾਂ ਨੂੰ ਇੱਥੇ ਉਹਨਾਂ ਦਾ ਘਿਰਾਓ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਘਿਰਾਓ ਕੀਤਾ ਗਿਆ।
ਉਹਦਾ ਕੋਈ ਫਾਇਦਾ ਨਹੀਂ। ਇਨਸਾਨ ਮਰੇ ਤੋਂ ਬਾਅਦ ਉਹਦਾ ਕੱਪੜਾ ਚੱਕ ਚੱਕ ਮੂੰਹ ਵੇਖਣ ਦਾ ਕੋਈ ਫਾਇਦਾ ਨਹੀਂ। ਜੇ ਕਦਰ ਕਰਨੀ ਆ ਕਿਸੇ ਦੀ ਤਾਂ ਜਿਉਂਦੇ ਜੀ ਕਰੋ, ਜੇ ਕਿਸੇ ਦਾ ਸਾਥ ਦੇਣਾ ਤਾਂ ਜਿਉਂਦੇ ਜੀ ਕਰੋ। ਓਏ ਅੱਜ ਲੋੜ ਆ ਤੁਹਾਡੀ khanuri ਬਾਰਡਰ ਤੇ ਪੰਜਾਬੀਓ, ਤੁਹਾਡੇ ਆਗੂ, ਦੋ ਆਗੂ ਤੁਹਾਡੀਆਂ ਜ਼ਮੀਨਾਂ ਵਾਸਤੇ, ਤੁਹਾਡੀ ਰੋਟੀ ਵਾਸਤੇ, ਤੁਹਾਡੇ ਚੁੱਲ੍ਹਿਆਂ ਦੀ ਅੱਗ ਨੂੰ ਬਲਦਾ ਰੱਖਣ ਵਾਸਤੇ khanuri ਬਾਰਡਰ ਤੇ ਅਤੇ ਇੱਕ ਡੀਐਮਸੀ ਮਰਨ ਵਰਤ ਤੇ ਬੈਠਾ। ਇਸ ਤੋਂ ਪਹਿਲਾਂ ਅੱਜ ਸਤਾਈ ਨਵੰਬਰ ਆ, ਦੋ ਵਾਰੀ ਪੁਲਿਸ ਨੇ ਹਮਲਾ ਕਰਤਾ। ਭਾਰੀ ਪੁਲਿਸ ਫੋਰਸ ਦੋ ਵਾਰੀ ਹਮਲਾ ਕਰ ਚੁੱਕੀ ਆ। ਜਿਹੜਾ ਸਾਡਾ khanuri ਬਾਰਡਰ ਤੇ ਸੁਖਪ੍ਰੀਤ ਸਿੰਘ ਹਰਦੋ ਕੇ ਝੰਡੇ ਵਰਨ ਵਰਤੇ ਆਗੂ ਬੈਠਾ, ਉਹਨੂੰ ਚੁੱਕਣ ਵਾਸਤੇ ਦੋ ਵਾਰੀ ਪੁਲਿਸ ਫੋਰਸ ਆ ਗਈ। ਪਰ ਦੋ ਵਾਰ ਤਾਂ ਅਸੀਂ ਇੱਥੇ ਉਹਨਾਂ ਨੂੰ ਨਾਕਾਮ ਕਰਤਾ, ਵਾਪਸ ਕਰਤਾ, ਮੋੜ ਤੇ ਉਹ ਭਜਾ ਤੇ ਇੱਥੋਂ। ਪਰ ਅਸੀਂ ਯਾਰ ਇੰਨੀ ਕੁ ਗਿਣਤੀ ਵਾਲੇ ਕਿੰਨੀ ਕੁ ਚਿਰ ਮੁੜੀ ਜਾਵਾਂਗੇ? ਉਹ ਤੁਸੀਂ ਘਰਾਂ 'ਚ ਬੈਠੇ ਕੀ ਕਰਦੇ ਹੋ? ਜੇ ਅੱਜ ਅਸੀਂ ਇਹ ਮੋਰਚਾ ਨਾ ਜਿੱਤ ਸਕੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੇ ਤੁਸੀਂ ਘਰਾਂ 'ਚ ਬੈਠੇ ਹੋ ਤੁਹਾਨੂੰ ਗਦਾਰ ਕਹਿਣਗੀਆਂ। ਆਪਦੇ ਪੁੱਤ ਪੋਤਿਆਂ ਨਾਲ ਕਿਹੜਾ ਮੂੰਹ ਲੈ ਕੇ ਅੱਖਾਂ 'ਚ।